ਬੀਤੇ ਦਿਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵੱਲੋਂ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ, ਜਿਸ 'ਚ ਵਿਸ਼ੇਸ਼ ਤੌਰ ਤੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਜਸਵੀਰ ਸਿੰਘ ਗੜੀ ਪਹੁੰਚੇ। ਇਸ ਮੌਕੇ ਸੂਬਾ ਪ੍ਰਧਾਨ ਜਸਵੀਰ ਸਿੰਘ ਗੜੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋ ਰਹੀ ਹੈ। ਉਹਨਾਂ ਨੇ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਤੇ ਸਵਾਲ ਖੜ੍ਹੇ ਕੀਤੇ ਨੇ। ਜਸਵੀਰ ਸਿੰਘ ਨੇ ਕਿਹਾ ਕਿ ਆਪ ਸਰਕਾਰ ਨੇ ਗੈਂਗਸਟਰਵਾਦ ਨੂੰ ਖਤਮ ਕਰਨ ਦੀ ਗੱਲ ਆਖੀ ਸੀ, ਪਰ ਪੁਲਿਸ ਦੀ ਨੱਕ ਹੇਠ ਖਰੜ ਦੇ ਸੀਆਈਏ ਸਟਾਫ 'ਚ ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਹੈ, ਜਦੋਂ ਕਿ ਇੱਕ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਕਿਸੇ ਦੀ ਇੰਟਰਵਿਊ ਨਹੀਂ ਹੋਈ। ਉਹਨਾਂ ਕਿਹਾ ਕਿ ਪੰਜਾਬ ਦੀ ਸਥਿਤੀ ਦਿਨ ਪਰ ਦਿਨ ਖਰਾਬ ਹੁੰਦੀ ਜਾ ਰਹੀ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਅਸਲੀ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਸਮਾਜ ਪਾਰਟੀ ਪੂਰੇ ਪੰਜਾਬ ਦੇ ਵਿੱਚ ਸੰਗਠਨ ਨੂੰ ਮਜ਼ਬੂਤ ਕਰਨ ਲਈ ਲੱਗੀ ਹੋਈ ਆ। ਜ਼ਿਲ੍ਹਿਆਂ ਲੈਵਲ ਦੇ ਢਾਂਚੇ ਔਰ ਅਸੈਂਬਲੀ ਲੈਵਲ ਦੇ ਢਾਂਚੇ ਅਸੀਂ ਰਿਵਿਊ ਕਰ ਰਹੇ ਹਾਂ ਔਰ ਅੱਗੇ ਜ਼ੋਨ ਔਰ ਸੈਕਟਰ ਤੇ ਕੰਮ ਨਾਲ ਸ਼ੁਰੂ ਕਰ ਦਿੱਤਾ ਆ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਦੇਖ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹਰ ਮੋਰਚੇ ਤੇ ਫੇਲ ਹੋ ਰਹੀ ਆ। ਐਸਸੀ ਐਸਟੀ ਐਸਸੀ ਦੀ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈ, ਤੁਸੀਂ ਦੇਖੋ ਅੱਜ ਸਾਰੇ ਕਾਲਜਾਂ ਦੇ ਵਿੱਚ ਵਿਦਿਆਰਥੀ ਜਿਹੜੇ ਆ ਉਹਨਾਂ ਨੂੰ ਦਾਖਲਿਆਂ ਤੋਂ ਇਨਕਾਰ ਹੋ ਰਿਹਾ ਆ। ਔਰ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਗੈਂਗਸਟਰਵਾਦ ਔਰ ਨਸ਼ੇ ਖਤਮ ਕਰ ਦਾਂਗੇ, ਔਰ ਅੱਜ ਸਿੱਧ ਹੋ ਚੁੱਕਾ ਆ ਕਿ punjab police ਦੀ ਨੱਕ ਹੇਠ ਖਰੜ ਦਾ ਜਿਹੜਾ ਉਹਨਾਂ ਦਾ ਸੀਆਈਏ ਸਟਾਫ ਹੈ, ਉੱਥੇ ਉਹਨਾਂ ਦੀ ਵੱਡੇ ਗੈਂਗਸਟਰ ਦੀ ਉਹ ਇੰਟਰਵਿਊ ਜਿਹੜੀ ਹੁੰਦੀ ਆ ਔਰ ਸਰਕਾਰ ਜਾਰੀ ਕਰਦੀ ਆ ਉਹਨੂੰ ਪੰਜਾਬ ਦੇ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ। ਜਦੋਂ ਕਿ ਇਹੀ ਸਰਕਾਰ ਕਹਿੰਦੀ ਸੀ ਕਿ ਆਮ ਆਦਮੀ ਪਾਰਟੀ ਦੀਆਂ ਜੇਲ੍ਹਾਂ ਜਿਹੜੀਆਂ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ, ਇੱਥੇ ਕੋਈ ਇੰਟਰਵਿਊ ਨਹੀਂ ਹੋਈ ਹੈ। ਇਹ ਸਾਰੇ ਦਾ ਸਾਰਾ ਜਿਹੜਾ ਬੇਨਕਾਬ ਹੋ ਰਹੀ ਆ। ਆ ਪਿੱਛੇ ਜਿਹੇ ਵਾਟਰ ਕੈਨਨ ਨਵਦੀਪ ਸਿੰਘ ਨੌਜਵਾਨ ਸਾਡਾ ਬਹੁਤ ਜੁਝਾਰੂ ਨੌਜਵਾਨ ਹੈ, ਕਿਸਾਨ ਅੰਦੋਲਨ 'ਚ ਵੱਡਾ ਉਹਦਾ ਰੋਲ ਰਿਹਾ। ਉਹ ਅੰਬਾਲਾ ਜੇਲ੍ਹ ਕੱਟੀ ਉਹਨੇ, ਉਹਦੀ ਇੰਟਰਵਿਊ ਆਈ ਆ, ਉਹਨੂੰ ਪੁੱਛਿਆ ਗਿਆ ਕਿ ਨਵਦੀਪ, ਅੰਬਾਲਾ ਜੇਲ੍ਹ ਦੇ ਵਿੱਚ ਫੋਨ ਕਿੰਨੇ ਸੀ ਕੈਦੀਆਂ ਕੋਲ? ਕਹਿੰਦਾ ਇੱਕ ਵੀ ਨਹੀਂ। ਅੱਛਾ, ਕਹਿੰਦੇ ਨਸ਼ੇ ਕਿੰਨੇ ਸੀ? ਕਹਿੰਦਾ ਇੱਕ ਵੀ ਨਹੀਂ। ਵੀ ਪਟਿਆਲੇ ਦੀ ਔਰ ਅੰਬਾਲੇ ਦੀ ਜੇਲ੍ਹ 'ਚ ਕਿੰਨਾ ਕੁ ਫਰਕ ਹੈ? 40 ਕਿਲੋਮੀਟਰ ਦਾ। ਤੇ ਪਟਿਆਲਾ ਪਲੱਸ ਪੂਰਾ ਪੰਜਾਬ, ਜੇਲ੍ਹਾਂ ਉਹ ਨਸ਼ਿਆਂ ਦਾ ਗੜ੍ਹ, ਜੇਲ੍ਹਾਂ ਮੋਬਾਈਲ ਫੋਨਾਂ ਦਾ ਗੜ੍ਹ। ਇਹ punjab police ਨਿਕੰਮੀ ਆ, ਉਹਦਾ ਕਾਰਨ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪਿਛਲੇ 30 ਮਹੀਨਿਆਂ 'ਚ ਅੱਜ ਤੱਕ ਵੀ ਪੱਕਾ ਡੀਜੀਪੀ ਨਹੀਂ ਲਗਾ ਸਕੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣ ਲਈ ਪੰਜਾਬ ਦੇ ਵਿੱਚ ਦਲਿਤਾਂ ਨੂੰ, ਪਛੜਿਆਂ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ, ਵਿਦਿਆਰਥੀ ਨੂੰ ਲਾਮਬੰਦ ਕਰ। ਬਹੁਜਨ ਸਮਾਜ ਪਾਰਟੀ ਅਗਲੇ ਆਉਣੇ ਵਾਲਾ 1 ਸਾਲ 1.5 ਸਾਲ ਆਪਣਾ ਸਾਰਾ ਧਿਆਨ ਪਿੰਡ-ਪਿੰਡ ਸੰਗਠਨ ਨੂੰ ਮਜ਼ਬੂਤ ਕਰਨ ਤੇ ਲਗਾ ਰਹੀ ਹੈ। ਗੱਠਜੋੜ ਦੀ ਹਲੇ ਪੰਜਾਬ 'ਚ ਨਾ ਕੋਈ ਮੂਹਰੇ ਚੋਣਾਂ ਆ, ਨਾ ਕੋਈ ਇਹੋ ਜਿਹੀ ਗੱਲਬਾਤ। ਬਹੁਜਨ ਸਮਾਜ ਪਾਰਟੀ ਪੰਜਾਬ 'ਚ ਸਰਕਾਰ ਬਣਾ ਕੇ ਪਹਿਲੇ 24 ਘੰਟਿਆਂ ਦੇ ਵਿੱਚ OBC ਬਰਾਦਰੀਆਂ ਦੇ ਲਈ ਜਿਹੜੀ 27.5% ਰਿਜ਼ਰਵੇਸ਼ਨ ਦਿੰਦੀ ਆ, ਉਹਨੂੰ ਲਾਗੂ ਕਰੇਗੀ।
Subscribe to One India channel and never miss an update.